It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ Bolly Holly Baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਦੋਸਤੋ, ਆਪਾਂ ਅੱਜ ਗੱਲ ਕਰਾਂਗੇ ਕਿ ਦੋ ਹਜ਼ਾਰ ਉੱਨੀ ਵਿੱਚ Canada ਜਾਣਾ ਠੀਕ ਆ ਜਾਂ ਨਹੀਂ, ਇਸ ਤੋਂ ਬਿਨਾ Canada ਪੀਆਰ ਲੈਣ ਦਾ ਸਹੀ ਢੰਗ ਕੀ ਆ, ਇਸ ਦੇ ਨਾਲ ਹੀ ਆਪਾਂ Canada ਵਿਜ਼ਟਰ ਵੀਜ਼ੇ ਦੀ ਵੀ ਗੱਲ ਕਰਾਂਗੇ। ਸੋ ਦੋਸਤੋ, ਅਸੀਂ ਅੱਜ ਖਾਸ ਤੌਰ ਤੇ ਬੈਂਚਮਾਰਕ ਅਬਰੋਡ ਦੇ ਚੰਡੀਗੜ੍ਹ ਆਫਿਸ ਪਹੁੰਚੇ ਹਾਂ ਤੇ ਸਾਡੇ ਨਾਲ ਮੌਜੂਦ ਨੇ ਬੈਂਚਮਾਰਕ ਅਬਰੋਡ ਦੇ ਡਾਇਰੈਕਟਰ ਐਂਡ ਫਾਊਂਡਰ ਪਰਮਪ੍ਰੀਤ ਸਿੰਘ ਭਾਟੀਆ ਜੀ। ਸੋ ਆਪਾਂ ਉਹਨਾਂ ਨਾਲ ਪੂਰੇ ਵਿਸਤਾਰ ਵਿੱਚ ਗੱਲਬਾਤ ਕਰਾਂਗੇ। ਸੋ ਦੋਸਤੋ, ਸਭ ਤੋਂ ਪਹਿਲਾਂ ਆਪਾਂ ਪਰਮਪ੍ਰੀਤ ਭਾਟੀਆ ਜੀ ਨਾਲ ਗੱਲ ਕਰਦੇ ਹਾਂ। ਸੋ ਭਾਟੀਆ ਸਾਹਿਬ, ਸਭ ਤੋਂ ਪਹਿਲਾਂ ਸਾਨੂੰ ਤੁਸੀਂ ਆਪਣੇ ਬਾਰੇ ਦੱਸੋ ਕਿ ਤੁਸੀਂ ਕਦੋਂ ਇਹ ਬੈਂਚਮਾਰਕ ਅਬਰੋਡ ਆਪਣੀ ਕੰਪਨੀ ਸਟਾਰਟ ਕੀਤੀ ਤੇ ਤੁਸੀਂ ਕਿੰਨੇ ਸਮੇਂ ਤੋਂ ਇਸ ਇੰਡਸਟਰੀ ਵਿੱਚ ਕੰਮ ਕਰ ਰਹੇ ਹੋ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬਰਾੜ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅ, ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਨੂੰ ਮੌਕਾ ਦਿੱਤਾ ਇਸ ਮੰਚ ਤੇ ਬੈਠਣ ਦਾ। ਅ, ਤਕਰੀਬਨ ਦੋ ਹਜ਼ਾਰ ਤਿੰਨ ਦੇ ਵਿੱਚ ਅਸੀਂ ਇਸ ਇੰਡਸਟਰੀ ਦੇ ਵਿੱਚ ਆਗਾਜ਼ ਕੀਤਾ ਐਂਡ ਦੋ ਹਜ਼ਾਰ ਤਿੰਨ ਤੋਂ ਲੈ ਕੇ ਅੱਜ ਦੋ ਹਜ਼ਾਰ ਉੱਨੀ ਚੱਲ ਰਿਹਾ ਹੈ। ਐਂਡ ਅਨੇਕਾਂ ਸਟੂਡੈਂਟਸ ਨੂੰ ਅਸੀਂ ਬਾਹਰ ਸਹੀ ਤਰੀਕੇ ਦੇ ਨਾਲ ਭੇਜਿਆ। ਕਾਫੀ ਲੋਕਾਂ ਦੀ ਅਸੀਂ ਪੀਆਰ ਵੀ ਕਰਵਾਈ ਐਂਡ ਕਾਫੀ ਲੋਕ ਵਰਕ ਪਰਮਿਟਸ ਤੇ ਵੀ ਸਾਡੇ ਥਰੂ ਗਏ ਆ। ਐਂਡ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਜਦੋਂ ਸਾਡੇ ਕੋਲ ਸਾਰਾ ਅ, ਜਿਹੜਾ ਲੋਕ ਚੱਲ ਕੇ ਆਉਂਦੇ ਆ ਤੇ ਉਹ ਕਹਿੰਦੇ ਆ ਕਿ ਤੁਹਾਡੀ ਰੈਫਰੈਂਸ ਉੱਥੋਂ ਮਿਲੀ, ਉੱਥੋਂ ਮਿਲੀ, ਐਂਡ ਡੇਲੀ ਮੈਨੂੰ ਕਾਲਸ ਆਉਂਦੀਆਂ। ਸੋ ਸਾਡਾ ਬਿਜ਼ਨਸ ਜ਼ਿਆਦਾ ਐਡਵਰਟਾਈਜ਼ਮੈਂਟ ਦਾ ਨਾ ਰਹਿ ਕੇ ਸਾਡਾ ਬਿਜ਼ਨਸ ਜਿਹੜਾ ਉਹ ਸਾਰਾ ਰੈਫਰੈਂਸ ਬੇਸ ਬਣ ਗਿਆ ਹੈ ਐਂਡ ਇਹ ਸਾਡੀ ਐਂਡ ਸਾਡੀ ਟੀਮ ਦੀ ਲਗਨ ਤੇ ਮਿਹਨਤ ਦਾ ਨਤੀਜਾ ਹੈ ਕਿ ਅਸੀਂ ਇਸ ਮੁਕਾਮ ਤੇ ਅੱਜ ਪਹੁੰਚੇ।
ਸਰ, ਇੱਕ ਚੀਜ਼ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਆਪਣੀ ਜਿਹੜੀ ਇਹ ਕੰਪਨੀ ਆ, ਇਹ ਪੰਜਾਬ ਗਵਰਨਮੈਂਟ ਤੋਂ ਅਪਰੂਵਡ ਆ, ਰਜਿਸਟਰਡ ਆ ਜੀ?
ਬਿਲਕੁਲ ਜੀ, ਅ, ਜਦੋਂ ਵੀ ਇਹਨਾਂ ਨੇ ਲਾਇਸੈਂਸਿੰਗ ਦੀ ਗੱਲ ਸ਼ੁਰੂ ਕੀਤੀ ਸੀ ਆਪਣੀ ਪੰਜਾਬ ਗਵਰਨਮੈਂਟ ਨੇ, ਤਾਂ ਅਸੀਂ ਪਹਿਲੇ ਸੀਗੇ ਜਿਨ੍ਹਾਂ ਨੇ ਐਪਲੀਕੇਸ਼ਨਾਂ ਪਾਈਆਂ। ਨੋ ਡਾਊਟ ਕਿ ਸਾਡੀ ਜਿਹੜੀ ਲਾਇਸੈਂਸਿੰਗ ਹੈ ਉਹ ਲਾਸਟ ਈਅਰ ਅਪਰੂਵ ਹੋਈ ਹੈ।
ਠੀਕ ਹੈ, thank you sir. So sir, ਸਾਡਾ ਪਹਿਲਾ ਹੀ ਕੁਐਸਚਨ ਆ, ਕਿਉਂਕਿ ਬਹੁਤ ਸਾਰੇ ਸਾਨੂੰ ਕੁਐਸਚਨ ਸਾਡੇ ਜਿਹੜੇ ਦੋਸਤ ਆ, ਸਾਡੇ ਸਟੂਡੈਂਟ ਪੁੱਛਦੇ ਰਹਿੰਦੇ ਆ ਕਿ ਦੋ ਹਜ਼ਾਰ ਉੱਨੀ ਵਿੱਚ Canada ਜਾਣਾ ਠੀਕ ਆ, ਕਿਉਂਕਿ ਬਹੁਤ ਸਾਰੇ ਸਟੂਡੈਂਟ ਆ ਉਹ Canada ਪਹੁੰਚ ਚੁੱਕੇ ਆ ਤੇ ਮੰਨਿਆ ਜਾਂਦਾ ਕਿ ਹੁਣ ਪੀਆਰ ਲੈਣੀ ਡਿਫਿਕਲਟ ਆ। ਪਰ ਸਰ, ਜਿਵੇਂ ਤੁਸੀਂ ਸਾਨੂੰ ਦੱਸਿਆ ਕਿ ਤੁਹਾਡੇ ਬਹੁਤ ਸਾਰੇ ਵੀਜ਼ਾਸ ਲੱਗ ਚੁੱਕੇ ਆ, ਸੋ ਤੁਸੀਂ ਦੱਸੋ ਕਿ ਦੋ ਹਜ਼ਾਰ ਉੱਨੀ ਵਿੱਚ Canada ਜਾਣਾ ਠੀਕ ਫੈਸਲਾ ਜਾਂ ਨਹੀਂ?
ਦੇਖੋ, ਜਿਹੜੇ ਵੀ ਬੱਚੇ ਬਾਹਰ ਜਾਣ ਦਾ ਸੋਚਦੇ ਆ, Canada ਉਹਨਾਂ ਦੀ ਹਮੇਸ਼ਾ ਇੱਕ ਪ੍ਰਾਇਰਟੀ ਰਹੀ ਹੈ Canada, ਕਿਉਂਕਿ ਪੀਆਰ ਜਲਦੀ ਦੇ ਦਿੰਦਾ ਹੈ ਜਾਂ Canada ਜਾ ਕੇ ਬੱਚਿਆਂ ਨੂੰ ਮੁੜਨਾ ਨਹੀਂ ਪੈਂਦਾ, ਉੱਥੇ ਹੀ ਸੈਟਲਮੈਂਟ ਹੋ ਜਾਂਦੀ ਹੈ। ਕਿਸੇ ਦੀ ਪਹਿਲਾਂ, ਕਿਸੇ ਦੀ ਬਾਅਦ 'ਚ। ਐਕਚੁਅਲ 'ਚ ਕੀ ਹੈ ਕਿ ਕੰਸਲਟੈਂਟਸ ਜਾਂ ਬੱਚੇ ਜਿਹੜੇ ਹੈਗੇ ਆ, ਹਾਲੇ ਤੱਕ ਉਹ ਟੋਰਾਂਟੋ ਜਾਂ ਵੈਨਕੂਵਰ ਤੱਕ ਹੀ ਸੀਮਤ ਅ, ਉਹਨਾਂ ਨੇ ਆਪਣੇ ਦਾਇਰੇ ਨੂੰ ਰੱਖਿਆ ਸੀਗਾ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਕਿੱਥੇ ਪੀਆਰ ਛੇਤੀ ਹੋ ਰਹੀ ਹੈ, ਤਾਂ ਉਹ ਇਹਨਾਂ ਸਟੇਟਸ ਨੂੰ ਛੱਡ ਕੇ ਏ ਆਈ ਪੀ ਪੀ ਦੇ ਅੰਡਰ ਅਟਲਾਂਟਿਕ ਪ੍ਰੋਵਿੰਸਿਸ ਦੇ ਵਿੱਚ ਹੋ ਰਹੀ ਹੈ, ਬਟ ਬੱਚੇ ਉਹ ਸੁਣਨ ਨੂੰ ਤਿਆਰ ਨਹੀਂ ਹੁੰਦੇ ਅਟਲਾਂਟਿਕ ਪ੍ਰੋਵਿੰਸਿਸ ਬਾਰੇ, ਜਦ ਕਿ ਉਹਨਾਂ ਦੀ ਕੈਟੇਗਰੀ ਏ ਆਈ ਪੀ ਪੀ ਦੇ ਵਿੱਚ ਹੈ ਕਿ ਇੰਟਰਨੈਸ਼ਨਲ ਅਗਰ ਗ੍ਰੈਜੂਏਟ ਹੋ ਤਾਂ ਤੁਹਾਡੀ ਪੀਆਰ ਬਹੁਤ ਜਲਦੀ ਹੋਏਗੀ। ਐਂਡ ਇਸ ਤੋਂ ਇਲਾਵਾ ਅ, ਅਗਰ ਅਸੀਂ ਗੱਲ ਕਰੀਏ ਕਿ ਦੂਸਰੀ ਸਟੇਟਸ ਦੇ ਵਿੱਚ ਜਿੱਦਾਂ ਕਿਊਬੈਕ ਦੀ ਗੱਲ ਕਰੀਏ ਤਾਂ ਕਿਊਬੈਕ ਦੇ ਵਿੱਚ ਅਗਰ ਤੁਸੀਂ ਗ੍ਰੈਜੂਏਸ਼ਨ ਕਰਕੇ ਜਾ ਰਹੇ ਹੋ, ਕੋਈ ਸਕਿਲਡ ਕੋਰਸ ਲਿਆ, ਤਾਂ ਪੜ੍ਹਾਈ ਦੇ ਦੌਰਾਨ ਵੀ ਤੁਹਾਡੀ ਪੀਆਰ ਪੈ ਸਕਦੀ ਹੈ। ਸੋ ਬੱਚਿਆਂ ਨੂੰ ਇੱਕ ਨਵੀਂ ਸੋਚ ਲਿਆਉਣ ਦੀ ਲੋੜ ਹੈ। ਕੰਸਲਟੈਂਟਸ ਨੂੰ ਵੀ ਐਕਚੁਅਲ 'ਚ ਗਾਈਡੈਂਸ ਪ੍ਰੋਪਰ ਦੇਣੀ ਨਹੀਂ ਆਉਂਦੀ, ਉਹ ਇੱਕ ਟੋਰਾਂਟੋ ਐਂਡ ਵੈਨਕੂਵਰ ਦੇ ਚੱਕਰ 'ਚ ਹੀ ਫਸੇ ਰਹਿੰਦੇ ਆ।
ਬਾਕੀ ਸਰ, ਇੱਥੇ ਇੱਕ ਮੈਂ ਗੱਲ ਹੋਰ ਵੀ ਕਹੂੰਗਾ, ਬਹੁਤ ਸਾਰੇ ਸਟੂਡੈਂਟ ਸੋਚਦੇ ਆ ਕਿ ਸਾਡੇ ਮਾਮਾ ਜੀ Canada ਦਾ ਉੱਥੇ ਹੈਗੇ, ਵੈਨਕੂਵਰ ਆ ਜਾਂ ਟੋਰਾਂਟੋ ਆ ਜਾਂ ਕੁਝ, ਉਸ ਬੇਸ ਤੇ ਵੀ ਜਾ ਰਹੇ ਆ।
ਹਾਂਜੀ
ਸੋ ਇਹਦੇ ਨਾਲ ਮੈਨੂੰ ਲੱਗਦਾ ਵੀ ਜਿਵੇਂ ਤੁਸੀਂ ਦੱਸਿਆ ਕਿ ਹੋਰ ਜਿਹੜੀਆਂ ਸਟੇਟਸ ਹੈਗੀਆਂ Canada ਦੇ, ਉੱਥੇ ਵਧੀਆ ਆਪਾਂ ਨੂੰ ਸਟੂਡੈਂਟਸ ਲਈ ਵਧੀਆ ਮੌਕੇ ਹੈਗੇ ਆ ਨਾ। ਤੇ ਸਰ, ਹੁਣ ਆਪਾਂ ਇਹ ਗੱਲ ਕਰਦੇ ਆ ਕਿ ਜੇ ਆਪਾਂ ਮੰਨ ਲਓ ਸਟੂਡੈਂਟ Canada ਜਾਂਦੇ ਆ ਜੀ, ਤੇ ਉਹਨਾਂ ਲਈ ਹੁਣ ਪੀਆਰ ਦੇ ਕਿੰਨੇ ਕੁ ਚਾਂਸਸ ਆ?
ਹਾਂਜੀ
ਕਿਉਂਕਿ ਜਿਵੇਂ ਹੁਣ ਆਪਾਂ ਜਾਣਦੇ ਆ ਕਿ ਪੰਜ ਸਾਢੇ ਪੰਜ ਲੱਖ, ਸਾਢੇ ਛੇ ਲੱਖ ਬੱਚਾ ਮੈਨੂੰ ਲੱਗਦਾ Canada ਪਹੁੰਚ ਚੁੱਕਿਆ, ਤੇ ਹੁਣ ਉਹਨਾਂ ਲਈ ਪੀਆਰ ਦੇ ਕਿੰਨੇ ਕੁ ਚਾਂਸਸ ਆ?
ਹਾਂਜੀ
ਕਿਉਂਕਿ ਬਹੁਤ ਸਾਰੇ ਸਟੂਡੈਂਟਸ ਨੂੰ ਹੁਣ ਡਰ ਪੈ ਗਿਆ ਵੀ ਆਪਾਂ Canada ਤਾਂ ਜਾ ਰਹੇ ਹਾਂ, ਪੀਆਰ ਪਤਾ ਨਹੀਂ ਕਿਉਂ ਮਿਲੂਗੀ ਕਿ ਨਹੀਂ ਮਿਲੂਗੀ।
ਦੇਖੋ, ਇੱਥੇ ਬਰਾੜ ਸਾਹਿਬ, ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਬੱਚੇ ਜਦ ਤੱਕ ਵੀਜ਼ਾ ਨਹੀਂ ਲੱਗਦਾ ਤੇ ਸਾਡੇ ਸਾਹਮਣੇ ਲਿਲੜੀਆਂ ਕੱਢ ਰਹੇ ਹੁੰਦੇ ਆ।
ਹਾਂਜੀ, ਬਿਲਕੁਲ।
ਠੀਕ ਹੈ ਜੀ, ਜਿੱਦਾਂ ਹੀ ਉਹ Canada ਦੀ ਧਰਤੀ ਤੇ ਲੈਂਡ ਹੁੰਦੇ ਆ ਤੇ ਉਹ ਆਪਣੇ ਆਪ ਨੂੰ ਵਕੀਲ ਸਮਝਣ ਲੱਗ ਪੈਂਦੇ ਆ।
ਬਿਲਕੁਲ ਜੀ।
ਬੱਚੇ ਪਹਿਲਾਂ ਜਾ ਕੇ ਉੱਥੇ ਕਾਲਜ ਚੇਂਜ ਦਾ ਰੌਲਾ ਪਾ ਦਿੰਦੇ ਆ ਜੀ, ਅਸੀਂ ਇੱਥੇ ਨਹੀਂ ਪੜ੍ਹਨਾ, ਉੱਥੇ ਨਹੀਂ ਪੜ੍ਹਨਾ, ਇੱਥੇ ਸਾਡਾ ਆਹ ਨਹੀਂ ਹੋਣਾ, ਉਹ ਨਹੀਂ ਹੋਣਾ। ਜੇ ਅਸੀਂ ਕੰਸਲਟੈਂਟ ਹਾਂ, ਕੋਈ ਚੰਗਾ ਕੰਸਲਟੈਂਟ ਤੁਹਾਨੂੰ ਕਿਸੇ ਚੰਗੇ ਰਾਹ ਤੇ ਪਾਇਆ ਆ, ਤੁਸੀਂ ਆਪਣੇ ਰਾਹ ਤੋਂ ਭਟਕੋ ਨਾ। ਮੇਰੀ ਇਹ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਮੈਂ ਕਹਿ ਸਕਦਾ ਹਾਂ ਕਿ ਇੱਕ ਗੁਜ਼ਾਰਿਸ਼ ਹੈ ਬੱਚਿਆਂ ਦੇ ਮੂਹਰੇ, ਕਿਉਂਕਿ ਉਹ ਆਪਣਾ ਫਿਊਚਰ ਖਰਾਬ ਕਰਦੇ ਆ, ਕਦੇ ਘਰਦਿਆਂ ਦਾ ਪੈਸਾ ਖਰਾਬ ਕਰਦੇ ਆ, ਇੱਕ ਕਾਲਜ ਨੂੰ ਚੇਂਜ ਕਰਦੇ ਆ, ਉੱਥੋਂ ਦੋ ਹਜ਼ਾਰ ਪੱਚੀ ਸੌ ਡਾਲਰ ਕੱਟਿਆ ਜਾਂਦਾ, ਦੂਜੇ ਕਾਲਜ 'ਚ ਜਾਂਦੇ ਆ, ਕਦੀ ਕਹਿੰਦੇ ਜੀ ਕੰਮ ਇੱਥੇ ਨਹੀਂ ਮਿਲਣਾ ਉੱਥੇ। ਤੁਸੀਂ ਪੜ੍ਹਨ ਗਏ ਹੋ, ਤੁਸੀਂ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਗਏ ਹੋ, ਜੇ ਤੁਸੀਂ ਆਪਣੀ ਪੜ੍ਹਾਈ ਪ੍ਰੋਪਰ ਤਰੀਕੇ ਨਾਲ ਕਰਦੇ ਹੋ ਤਾਂ ਤੁਹਾਡੀ ਪੀਆਰ ਹੋਏਗੀ।
ਸਰ, ਇੱਕ ਮੈਂ ਤੁਹਾਨੂੰ ਗੱਲ ਹੋਰ ਪੁੱਛੂੰਗਾ, ਬਹੁਤ ਸਾਰੇ ਸਟੂਡੈਂਟ, ਮੇਰੇ ਵੀ ਕੁਝ ਦੋਸਤ ਗਏ ਹੋਏ ਆ, ਮੈਂ ਉਹਨਾਂ ਨੂੰ ਜਦੋਂ ਪੁੱਛਦਾ ਕਾਲਜ ਜਾਂਦੇ ਆ, ਉਹ ਕਹਿੰਦੇ ਨਹੀਂ ਯਾਰ, ਕੰਮ ਦੇ ਵਿੱਚ ਟਾਈਮ ਹੀ ਨਹੀਂ ਮਿਲਦਾ।
ਹਾਂਜੀ ਹਾਂਜੀ
ਤੁਸੀਂ ਮੈਨੂੰ ਸਾਰੇ ਸਾਡੇ ਜਿੰਨੇ ਵੀ ਸਰੋਤੇ ਉਹਨਾਂ ਨੂੰ ਇਹ ਜ਼ਰੂਰ ਦੱਸੋ ਕਿ ਜਿਹੜਾ ਬੰਦਾ ਸਟੂਡੈਂਟ ਵੀਜ਼ੇ ਤੇ ਜਾ ਰਿਹਾ ਉਹਦੇ ਲਈ ਪੜ੍ਹਨਾ ਕਿੰਨਾ ਕੁ ਜ਼ਰੂਰੀ ਆ, ਕਿਉਂਕਿ ਉਹ ਅਟੈਂਡੈਂਸ ਨਹੀਂ ਪੂਰੀ ਕਰਦੇ ਤਾਂ ਫਿਰ ਪੀਆਰ ਦੇ ਚਾਂਸਸ ਕੀ ਰਹਿ ਜਾਣਗੇ? ਕਿਉਂਕਿ ਜਦੋਂ ਅਸੀਂ ਮੰਨ ਲਓ ਜਿਹੜੀ ਸਟੱਡੀ ਕਰਨ ਗਏ ਆ, ਪੜ੍ਹ ਹੀ ਨਹੀਂ ਰਹੇ ਜਦੋਂ।
ਸਰ, ਅਸੀਂ ਹਾਂ ਬਿਲਕੁਲ ਜੀ, ਜਦੋਂ ਅਸੀਂ ਸਟੂਡੈਂਟ ਵੀਜ਼ੇ ਤੇ ਜਾ ਰਹੇ ਹਾਂ ਤਾਂ ਸਾਡੇ ਕੋਲ ਸਾਡਾ ਉੱਥੇ ਵਰਕ ਪਰਮਿਟ ਨਹੀਂ ਲੱਗਾ ਹੋਇਆ। ਸਾਡੀ ਕੋਲ ਅਗਰ ਪਾਰਟ ਟਾਈਮ ਵਰਕ ਅਲਾਊਡ ਹੈ ਤਾਂ ਉਹ ਕੁਝ ਘੰਟਿਆਂ ਦਾ ਅਲਾਊਡ ਹੈ। ਸੋ ਅਸੀਂ ਅਗਰ ਸਟੱਡੀ ਨੂੰ ਨਾ ਪੂਰਾ ਕਰਦੇ ਹੋਏ, ਪ੍ਰੋਬਲਮ ਐਕਚੁਅਲ 'ਚ ਬਰਾੜ ਸਾਹਿਬ ਇੱਥੇ ਆਉਂਦੀ ਹੈ ਕਿ ਜਿੱਥੇ ਬੱਚੇ ਪੈਕੇਜਾਂ ਦੇ ਚੱਕਰ 'ਚ ਜਾਂਦੇ ਆ, ਵੀਹ ਪੱਚੀ ਲੱਖ ਰੁਪਇਆ ਖਰਚ ਕੇ ਜਾਂਦੇ ਆ, ਘਰਦਿਆਂ ਦੀ ਅਫੋਰਡੇਬਿਲਟੀ ਨਹੀਂ ਹੁੰਦੀ, ਉਹਨਾਂ ਨੇ ਵਿਆਜੀ ਪੈਸੇ ਚੁੱਕੇ ਹੁੰਦੇ ਆ, ਬੱਚਿਆਂ ਨੂੰ ਹੁੰਦਾ ਜ਼ਿਆਦਾ ਤੋਂ ਜ਼ਿਆਦਾ ਕੰਮ ਕਰਕੇ ਅਸੀਂ ਪੈਸੇ ਵਾਪਸ ਕਰੀਏ।
ਹਾਂਜੀ, ਉਹ ਪੈਸੇ ਪੂਰੇ ਕਰਨ ਦੀ ਕੋਸ਼ਿਸ਼ ਕਰਦੇ ਆ,
ਸੋ ਇੱਕ ਮੰਤਵ ਉਹਨਾਂ ਦਾ ਜਿਹੜਾ ਮੰਤਵ ਸੀ ਪੜ੍ਹਨ ਦਾ Canada ਦੇ ਵਿੱਚ, ਉਹ ਕਿਤੇ ਨਾ ਕਿਤੇ ਰਹਿ ਜਾਂਦਾ ਆ, ਖਤਮ।
ਉਹ ਖਤਮ ਹੋ ਜਾਂਦਾ, ਉਹ ਜਾਂ ਘੁੰਮਦੇ ਰਹਿੰਦੇ ਆ ਜਾਂ ਬਸ ਆਪਣੇ ਪੈਸੇ ਕਮਾ। ਸੋ ਸਰ, ਤੁਸੀਂ ਕੀ ਕਹਿਣਾ ਚਾਹੋਗੇ ਕਿ ਪੀਆਰ ਦਾ ਸਹੀ ਢੰਗ ਸਟੂਡੈਂਟਸ ਲਈ, ਜਾਂ ਕੋਈ ਵੀ ਬੰਦਾ ਹੋਰ ਸਟੂਡੈਂਟਸ ਤੋਂ ਬਿਨਾਂ ਵੀ ਜਾ ਰਿਹਾ, ਜੋ ਚਾਹੇ ਇੱਥੋਂ ielts ਜਰਨਲ ਕਰਕੇ ਜਾਂਦਾ, ਉਹਦੇ ਲਈ ਕੀ ਸਹੀ ਤਰੀਕਾ, ਤੁਸੀਂ ਕੀ ਕਹੋਗੇ ਕਿ ਕਿਸ ਤਰ੍ਹਾਂ ਪੀਆਰ ਲਈ ਜਾ ਸਕਦੀ ਆ?
ਸਰ, Canada ਦੇ ਵਿੱਚ ਕਾਫੀ ਪ੍ਰਣਾਲੀਆਂ ਹੈਗੀਆਂ ਜਿਹਦੇ ਥਰੂ ਅਸੀਂ ਪੀਆਰ ਪਾ ਸਕਦੇ ਹਾਂ।
ਹਾਂਜੀ।
ਐਕਸਪ੍ਰੈਸ ਐਂਟਰੀ ਹੈ, ਪੀਐਨਪੀ ਹੈ, ਏਆਈਪੀਪੀ ਹੈ।
ਹਾਂਜੀ।
ਐਂਡ ਇੱਥੇ ਸਾਡੀ ਕੰਪਨੀ 'ਚ ਮੈਂ ਐਜ਼ ਅ ਡਾਇਰੈਕਟਰ ਜਾਂ ਮੈਨੇਜਿੰਗ ਡਾਇਰੈਕਟਰ ਇਹ ਮਾਣ ਮਹਿਸੂਸ ਕਰਦਾ ਕਿ ਅਸੀਂ ਕਾਫੀ ਲੋਕ ਇੰਡੀਆ ਤੋਂ ਪੀਆਰ ਕਰਵਾਏ ਐਂਡ ਜਿਹੜੇ ਬੱਚੇ ਉੱਥੇ ਪੜ੍ਹਨਗੇ ਉਹਨਾਂ ਦੀ ਵੀ ਪੀਆਰ ਅਸੀਂ ਹਾਸਲ ਕੀਤੀ ਹੈ। ਸੋ ਤਰੀਕੇ ਬਹੁਤ ਨੇ। ਤੁਸੀਂ ਮੇਰੇ ਸਾਹਮਣੇ ਅਗਰ ਕਿਸੇ ਦੇ ielts ਸਕੋਰ ਨਹੀਂ ਕਲੀਅਰ ਹੋ ਰਿਹਾ ਜਾਂ ਕੁਛ ਹੈ, ਤੁਸੀਂ ਮੇਰੇ ਸਾਹਮਣੇ, ਬਟ Canada ਦਾ ਇੱਕ ਸੁਪਨਾ ਸੰਜੋਏ ਬੈਠਾ ਬੰਦਾ ਕਿ ਮੈਂ Canada ਦੀ ਧਰਤੀ ਤੇ ਹੀ ਸੈਟਲ ਹੋਣਾ, ਤੁਸੀਂ ਬੰਦਾ ਲਿਆ ਕੇ ਮੇਰੇ ਸਾਹਮਣੇ ਖੜਾ ਕਰੋ, ਮੈਂ ਉਹਨੂੰ ਤਰੀਕਾ ਦੱਸ ਦਾਂਗਾ ਵੀ Canada ਕਿੱਦਾਂ ਜਾ ਕੇ ਸੈਟਲ ਹੋ, ਐਂਡ ਲੀਗਲ ਤਰੀਕਾ, ਨਾ ਕਿ ਕੋਈ ਮੈਂ ਕਬੂਤਰਬਾਜੀ ਵਾਲਾ ਤਰੀਕਾ, ਨਾ ਹੀ ਵਾ ਵਾਇਆ ਕੋਈ ਬਾਰਡਰ ਟਪਾਉਣ ਵਾਲਾ।
ਓਕੇ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤੋ ਇੱਕ ਸਹੀ ਤਰੀਕੇ ਦੇ ਨਾਲ ਵੀ ਤੁਸੀਂ Canada ਆਪਣੀ ਇੱਕ ਡ੍ਰੀਮ ਕੰਟਰੀ ਦੇ ਵਿੱਚ ਸੈਟਲ ਹੋ ਸਕਦੇ ਹੋ।
ਹਾਂਜੀ,
ਬਟ ਸਿਰਫ ਫਰਕ ਇੰਨਾ ਕਿ ਤੁਹਾਨੂੰ ਇੱਕ ਚੰਗੇ ਕੰਸਲਟੈਂਟ ਦੀ ਲੋੜ ਹੈ ਜਿਹਦੇ ਕੋਲ ਸਾਰੀਆਂ ਪ੍ਰੋਵੀਜ਼ਨਸ ਹੋਣ।
ਬਿਲਕੁਲ ਜੀ।
ਹਾਂਜੀ
ਬਾਕੀ ਸਰ, ਇੱਕ ਚੀਜ਼ ਹੋਰ ਬੜਾ ਲੋਕ ਮੈਂ ਦੇਖਦਾ ਗੁੰਮਰਾਹ ਕਰਦੇ ਆ ਕਿ ਅਸੀਂ ਸਾਢੇ ਪੰਜ ਬੈਂਡ ਤੇ Canada ਭੇਜ ਦਾਂਗੇ ਤੁਹਾਨੂੰ। ਤੁਸੀਂ ਉਹਦੇ ਬਾਰੇ ਵੀ ਸਾਨੂੰ ਜ਼ਰੂਰ ਦੱਸੋ ਕਿ ਇਹ ਬੱਚਿਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਜਾਂ ਕੋਈ ਕੁਝ ਹੈ, ਕਿਉਂਕਿ ਐਡਵਰਟਾਈਜ਼ਮੈਂਟ ਰੋਜ਼ ਆਪਾਂ ਦੇਖਦੇ ਰਹਿੰਦੇ ਆ, ਕਿਉਂਕਿ ਇਹ ਪਤਾ ਨਹੀਂ ਕੀ ਕਹਿੰਦੇ ਸਾਢੇ ਪੰਜ ਬੈਂਡ ਲਓ, ਅਸੀਂ ਤੁਹਾਨੂੰ Canada ਭੇਜ ਦਾਂਗੇ ਜੀ।
ਬਰਾੜ ਸਾਹਿਬ, ਇਦਾਂ ਨਹੀਂ ਹੈ। ਦੇਖੋ, ਅਸੀਂ ਬਿਨਾਂ ielts ਦੇ ਵੀ ਬੱਚੇ Canada ਭੇਜੇ ਆ ਸਟੂਡੈਂਟ ਵੀਜ਼ਾ ਤੇ।
ਹਾਂਜੀ
ਕੁਝ ਜਦੋਂ ਦਾ ਐਸ ਡੀ ਐਸ ਚਾਲੂ ਹੋਇਆ ਆ ਪਿਛਲੇ ਸਾਲ ਜੂਨ ਮਹੀਨੇ ਤੋਂ ਥੋੜੀ ਸਟ੍ਰਿਕਟਨੈਸ ਜ਼ਰੂਰ ਆਈ ਹੈ।
ਹਾਂਜੀ
ਅਦਰਵਾਈਜ਼ ਸਾਢੇ ਪੰਜ ਬੈਂਡ 'ਚ ਵੀ ਬੱਚੇ ਜਾ ਰਹੇ ਸੀ। ਹੁਣ ਸਿਰਫ ਟਾਵਾਂ ਟਾਵਾਂ ਕੋਈ ਵੀਜ਼ਾ ਕਿਸੇ ਕੋਲ ਆ ਜਾਂਦਾ ਕਿ ਕਿਸੇ ਮੋਡਿਊਲ 'ਚ ਸਾਢੇ ਪੰਜ ਦੋ 'ਚ ਰਹਿ ਗਏ ਜਾਂ ਸਾਢੇ ਪੰਜ ਓਵਰਆਲ ਦਾ ਵੀਜ਼ਾ ਦਿਖਾਉਣ ਨੂੰ ਉਹਨੂੰ ਹਾਈਲਾਈਟ ਕੀਤਾ ਜਾਂਦਾ, ਪਰ ਮੈਜੋਰਟੀ ਆਫ ਵੀਜ਼ਾਸ ਰਿਫਿਊਜ਼ ਹੋ ਰਹੇ ਆ, ਉਹ ਰਿਫਿਊਜ਼ਲਸ ਕੋਈ ਨਹੀਂ ਦਿਖਾਉਂਦਾ।
ਹਾਂਜੀ
ਠੀਕ ਹੈ, ਮੇਰੇ ਆਪਣੇ ਵੀਜ਼ਾਸ ਰਿਫਿਊਜ਼ ਹੋਏ ਆ ਜਿਨ੍ਹਾਂ ਦੇ ਬੈਂਡ ਘੱਟ ਸੀਗੇ, ਸਿਕਸ ਈਚ ਵਾਲਿਆਂ ਦੇ ਅੱਜ ਵੀ ਦੋ ਵੀਜ਼ਾਸ ਆਏ ਆ।
ਹਾਂਜੀ।
ਠੀਕ ਹੈ, ਅਸੀਂ ਤੁਹਾਨੂੰ ਦਿਖਾ ਸਕਦੇ ਹਾਂ।
ਅੱਛਾ ਜੀ, ਠੀਕ ਹੈ ਜੀ।
ਤਾਂ ਉਹ ਮਤਲਬ ਕਿ ਹਾਂ,
ਤੇ ਸਰ, ਇੱਕ ਜਿਹੜੀ ਬਹੁਤ ਵਧੀਆ ਗੁੱਡ ਨਿਊਜ਼ ਤੁਸੀਂ ਉਹ ਵੀ ਸ਼ੇਅਰ ਕਰੋ, ਜਿਹੜਾ ਤੁਹਾਡਾ ਅੱਜ ਇੱਕ ਵਰਕ ਪਰਮਿਟ ਆਇਆ, ਕਿਉਂਕਿ Canada ਵਰਕ ਪਰਮਿਟ ਲੈਣਾ ਬਹੁਤ ਔਖਾ ਮੰਨਿਆ ਜਾਂਦਾ। ਲੋਕ ਕਹਿੰਦੇ ਕਿ ਵਰਕ ਪਰਮਿਟ ਆਉਂਦਾ ਨਹੀਂ, ਕਹਿੰਦੇ ਤਾਂ ਬਹੁਤ ਲੋਕ ਆ ਕਿ ਅਸੀਂ ਵਰਕ ਪਰਮਿਟ ਦਵਾ ਦਾਂਗੇ, ਪਰ ਮੈਂ ਅੱਜ ਜਦੋਂ ਇੱਥੇ ਆਫਿਸ ਪਹੁੰਚਿਆ ਤਾਂ ਸਰ ਨੇ ਮੈਨੂੰ ਇਹ ਨਿਊਜ਼ ਦਿੱਤੀ, ਸੋ ਮੈਨੂੰ ਬੜੀ ਖੁਸ਼ੀ। ਤੁਸੀਂ ਦੋਸਤੋ ਦੇਖ ਸਕਦੇ ਹੋ, ਸਰ ਦਿਖਾਇਓ ਜੀ, ਇਹ ਵਰਕ ਪਰਮਿਟ ਆਇਆ ਜੀ ਇਹਨਾਂ ਦਾ। ਸੋ ਸਰ, ਤੁਹਾਡੀ ਪੂਰੀ ਟੀਮ ਨੂੰ ਅਸੀਂ ਬਹੁਤ ਬਹੁਤ ਕੰਗਰੈਟਸ ਕਹਾਂਗੇ, ਵਧਾਈ ਦੇ ਪਾਤਰ ਹੋ, ਇੰਨੀ ਮਿਹਨਤ ਨਾਲ ਤੁਸੀਂ।
thank you sir. ਐਕਚੁਅਲ ਦੇ ਵਿੱਚ ਵਰਕ ਪਰਮਿਟ ਇੱਕ ਕੋਈ ਮਤਲਬ ਕਿ ਗੁੰਮਰਾਹ ਕਰਨ ਵਾਲੀ ਗੱਲ ਨਹੀਂ ਹੈ।
ਹਾਂਜੀ
ਕਾਫੀ ਸਾਰੇ ਕੰਸਲਟੈਂਟਸ ਨੂੰ ਇਹਦੇ ਬਾਰੇ ਨਹੀਂ ਪਤਾ, ਜਾਂ ਅਖਬਾਰਾਂ ਦੇ ਵਿੱਚ ਜਿਹੜੀਆਂ ਐਡਸ ਆਉਂਦੀਆਂ ਜਾਂ ਮਨ ਲੁਭਾਵੇ ਨੇ ਸੁਪਨੇ ਦਿਖਾਏ ਜਾਂਦੇ ਆ ਕਿ ਤੁਸੀਂ Canada ਦੇ ਵਿੱਚ ਪੈਕਿੰਗ ਲੇਬਰ 'ਚ ਜਾਓ।
ਹਾਂਜੀ ਹਾਂਜੀ
ਪਹਿਲੀ ਗੱਲ, ਪੈਕਿੰਗ ਲੇਬਰ ਦੀ ਕੋਈ ਐਲ ਐਮ I ਨਹੀਂ ਆਉਂਦੀ।
ਹਾਂਜੀ ਹਾਂਜੀ।
ਠੀਕ ਹੈ, ਸੋ ਅਗਰ ਬੰਦਾ ਬਿਲਕੁਲ ਅਨਪੜ੍ਹ ਵੀ ਹੈ ਤਾਂ ਵੀ ਅਸੀਂ ਉਹਨੂੰ ਵਰਕ ਪਰਮਿਟ ਤੇ ਭੇਜ ਸਕਦੇ ਹਾਂ। ਸਿਰਫ ਇਹ ਹੋ ਸਕਦਾ ਕਿ ਉਹਨੂੰ ਅਸੀਂ ਫਾਰਮ ਵਰਕਰ ਦੇ ਰੂਪ ਦੇ ਵਿੱਚ ਭੇਜੀਏ, ਐਂਡ ਉਹ ਅਗਰ ਉਹ ਪੜ੍ਹਿਆ ਲਿਖਿਆ ਹੈ ਤਾਂ ਉਹਦੇ ਰਿਲੇਟਿਡ ਕੈਟੇਗਰੀ 'ਚ ਉਹਦਾ ਵਰਕ ਪਰਮਿਟ ਅਰੇਂਜ ਕਰਵਾਇਆ ਜਾ ਸਕਦਾ ਹੈ।
ਸਰ, ਮੈਂ ਤੁਹਾਨੂੰ ਇੱਥੇ ਇੱਕ ਚੀਜ਼ ਤੇ ਰੋਕੂੰਗਾ, ਤੁਸੀਂ ਐਲ ਐਮ I ਕੀ ਹੁੰਦੀ ਹੈ, ਕਿਉਂਕਿ ਬਹੁਤ ਸਾਰੇ ਸਰੋਤੇ ਸ਼ਾਇਦ ਐਲ ਐਮ I ਬਾਰੇ ਨਾ ਜਾਣਦੇ ਹੋਣ। ਸੋ ਸਾਨੂੰ ਐ ਵੀ ਅਸੀਂ ਗੱਲ ਪੂਰੀ ਕਲੀਅਰ ਕਰੀਏ, ਕਿਉਂਕਿ ਸਾਡੇ ਪਿੰਡਾਂ ਵਾਲੇ ਜਿੰਨੇ ਵੀ ਭੈਣ ਭਰਾ ਹੈਗੇ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਐਲ ਐਮ I ਕੀ ਹੁੰਦੀ ਆ, ਇਹ ਕਿਸ ਤੋਂ ਲੈਣੀ ਜ਼ਰੂਰੀ ਹੈ। ਕੁਝ ਲੋਕਾਂ ਨੇ ਵਹਿਮ ਬਣਾਇਆ ਕਿ ਕਿਸ ਤਰ੍ਹਾਂ ਦੀ ਐਲ ਐਮ I ਹੋਣੀ ਚਾਹੀਦੀ, ਗਵਰਨਮੈਂਟ ਅਪਰੂਵਡ, ਜਾਂ ਕਿਸ ਤਰ੍ਹਾਂ ਦਾ ਕੀ ਪੂਰਾ ਪ੍ਰੋਸੈਸ ਹੁੰਦਾ, ਉਹ ਜ਼ਰੂਰ ਦੱਸੋ ਜੀ।
ਸਰ, ਇੱਕ EMPLOYER ਅਗਰ ਲੈਟਸ ਸੇ ਤੁਸੀਂ Canada 'ਚ ਬੈਠੇ ਹੋ, ਤੁਸੀਂ ਕਿਸੇ ਨੂੰ ਸੱਦਣਾ ਚਾਹੁੰਦੇ ਹੋ EMPLOYMENT ਦੇ ਬੇਸ 'ਤੇ, ਤੁਹਾਨੂੰ ਉਸ ਵਰਕਰ ਦੀ ਲੋੜ ਹੈ।
ਹਾਂਜੀ।
ਸੋ ਤੁਹਾਨੂੰ ਗਵਰਨਮੈਂਟ ਆਫ Canada ਦੇ ਕੋਲ ਐਲ ਐਮ I apply ਕਰਨੀ ਪੈਂਦੀ ਹੈ ਕਿ ਤੁਹਾਨੂੰ ਉਸ ਤਰੀਕੇ ਦਾ ਬੰਦਾ ਤੁਹਾਨੂੰ Canada ਦੇ ਵਿੱਚ ਨਹੀਂ ਮਿਲ ਰਿਹਾ।
ਹੂੰ। ਓਕੇ
ਇਹਨੂੰ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਦਾ ਨਾਮ ਦਿੱਤਾ ਗਿਆ ਹੈ।
ਓਕੇ ਜੀ।
ਠੀਕ ਹੈ, ਐਂਡ ਜਦੋਂ ਤੁਸੀਂ ਗਵਰਨਮੈਂਟ ਨੂੰ ਅਪਰੂਵ ਕਰ ਦਿੰਦੇ ਹੋ ਕਿ ਤੁਹਾਨੂੰ ਉਸ ਜੋ ਤੁਹਾਡੀ ਰਿਕੁਆਇਰਮੈਂਟ ਹੈ ਉਹਦਾ ਬੰਦਾ ਤੁਹਾਨੂੰ Canada 'ਚ ਨਹੀਂ ਮਿਲ ਰਿਹਾ, ਤੁਸੀਂ ਕਿਸੇ ਹੋਰ ਮੁਲਕ 'ਚੋਂ, ਚਾਹੇ ਉਹ ਇੰਡੀਆ 'ਚੋਂ ਮੰਗਵਾਉਣਾ ਚਾਹੁੰਦੇ ਹੋ, ਤਾਂ ਉਹ ਐਲ ਐਮ I issue ਹੁੰਦੀ ਹੈ।
ਹਾਂਜੀ
ਉਹਦੇ ਬੇਸ 'ਤੇ ਅਸੀਂ ਵੀਜ਼ਾ ਅਪਲਾਈ ਕਰਦੇ ਹਾਂ, ਵਰਕ ਪਰਮਿਟ ਅਪਲਾਈ ਕਰਦੇ ਹਾਂ ਐਂਡ ਉਹ ਵਰਕ ਪਰਮਿਟ ਸਾਡੇ ਪਾਸਪੋਰਟ 'ਤੇ ਲੱਗ ਕੇ ਆ ਜਾਂਦਾ।
ਸਰ, ਇੱਥੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਪੁੱਛੂੰਗਾ ਕਿ ਜਿਹੜੀ ਐਲ ਐਮ I ਹੈ, ਇਹਦੇ ਤੋਂ ਬਿਨਾਂ ਵੀ ਵਰਕ ਪਰਮਿਟ ਲੱਗ ਸਕਦਾ ਕਿ ਇਹ ਜ਼ਰੂਰੀ ਹੈ ਤਾਂ ਹੀ ਵਰਕ ਪਰਮਿਟ ਲੱਗੂਗਾ ਜੀ ਆਪਣੇ ਕੋਲ ਐਲ ਐਮ I ਤੋਂ?
ਸਰ, ਐਲ ਐਮ I A ਤੋਂ ਬਿਨਾਂ ਵੀ ਵਰਕ ਪਰਮਿਟ ਅਪਲਾਈ ਕੀਤਾ ਜਾ ਸਕਦਾ, ਬਟ ਉਹਨਾਂ ਦਾ ਅਪਲਾਈ ਕੀਤਾ ਜਾ ਸਕਦਾ ਹੈ ਜਿਨ੍ਹਾਂ ਦੇ ਡਿਪੈਂਡੈਂਟ ਉੱਥੇ ਸਟੂਡੈਂਟ ਵੀਜ਼ਾ ਤੇ ਪੜ੍ਹ ਰਹੇ ਆ।
ਓਕੇ
ਸੋ ਅਸੀਂ ਕਾਫੀ ਸਾਰੇ ਓਪਨ ਵਰਕ ਪਰਮਿਟਸ ਉਹਨਾਂ ਸਪਾਊਸ ਦੇ ਹਾਸਲ ਕੀਤੇ ਆ ਜਿਨ੍ਹਾਂ ਦੀ ਵਾਈਫ ਜਾਂ ਹਸਬੈਂਡ ਉੱਥੇ ਆਲਰੇਡੀ ਕਿਸੇ ਇੰਸਟੀਚਿਊਟ ਦੇ ਵਿੱਚ ਪੜ੍ਹ ਰਹੇ ਆ ਜਾਂ ਉਹ ਵਰਕ ਪਰਮਿਟ ਤੇ ਹੋ ਚੁੱਕੇ।
ਓਕੇ ਸਰ, ਹੁਣ ਮੈਂ ਇੱਕ ਚੀਜ਼ ਤੁਹਾਨੂੰ ਹੋਰ ਪੁੱਛੂੰਗਾ।
ਹਾਂਜੀ
ਕਾਫੀ ਜਿਵੇਂ ਮੈਂ ਆਪਾਂ ਮਿਲਦਾ ਰਹਿੰਦਾ, ਮੇਰੀ ਵੀ ਮੁਲਾਕਾਤ ਹੁੰਦੀ ਰਹਿੰਦੀ ਹੈ, ਜਿਹੜੇ ਸਾਡੇ ਇਮੀਗ੍ਰੇਸ਼ਨ ਏਜੰਟਸ ਆ, ਕੀ ਕਰਦੇ ਲੋਕ ਕਹਿੰਦੇ ਕਿ ਵਿਜ਼ਟਰ ਵੀਜ਼ਾ ਤੇ ਚਲੇ ਜਾਓ, ਤੁਹਾਨੂੰ ਅਸੀਂ ਉੱਥੇ ਵਰਕ ਪਰਮਿਟ ਦਵਾ ਦਾਂਗੇ, ਠੀਕ ਆ। ਉਹ ਇਹ ਵੀ ਨਹੀਂ ਦੱਸਦੇ ਕਿ ਵੀ ਆਪਾਂ ਦੇਖਦੇ ਜਿਹੜੀ ਗਵਰਨਮੈਂਟ ਹੈਗੀ Canada ਦੀ, ਉਹ ਚਾਹੁੰਦੇ ਕਿ ਜੇ ਬੰਦਾ ਮਹੀਨਾ ਡੇਢ ਮਹੀਨਾ ਲਾਈ ਤਾਂ ਘੁੰਮਣ ਹੀ ਆਇਆ, ਉਹਨਾਂ ਨੂੰ ਇਹ ਨਹੀਂ ਹੁੰਦਾ ਸੀ ਇਹਨੂੰ ਵਰਕ ਪਰਮਿਟ ਦੇਣਾ। ਸੋ ਤੁਸੀਂ ਉਹਦੇ ਬਾਰੇ ਕੀ ਕਹੋਗੇ ਕਿ ਜਿਹੜਾ ਬੰਦਾ ਵਿਜ਼ਟਰ ਵੀਜ਼ੇ ਤੇ ਜਾਂਦਾ, ਉਹ ਕਿਸ ਤਰ੍ਹਾਂ ਕੀ ਸੋਚ ਕੇ ਜਾਵੇ, ਮੈਂ ਵਾਪਸ ਆਉਣਾ ਜਾਂ ਮੈਂ ਵਰਕ ਪਰਮਿਟ ਲਈ ਜਾਣਾ?
ਬਰਾੜ ਸਾਹਿਬ, ਦੇਖੋ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਅਗਰ ਅਸੀਂ ਕਿਸੇ ਦਾ ਵਿਜ਼ਟਰ ਵੀਜ਼ਾ ਲਗਵਾਉਂਦੇ ਸੀ, ਉਹ ਘੁੰਮ ਫਿਰ ਕੇ ਵਾਪਸ ਆ ਜਾਂਦਾ ਸੀ।
ਹਾਂਜੀ।
ਸ਼ਾਇਦ ਸਾਡੇ ਕੁਝ ਹਾਲਾਤ ਇੱਦਾਂ ਦੇ ਪੰਜਾਬ ਦੇ ਜਾਂ ਅਸੀਂ ਇੰਡੀਆ ਦੇ ਕਹਿ ਲਈਏ ਇੱਦਾਂ ਦੇ ਬਣ ਗਏ ਕਿ ਲੋਕ ਇੱਥੇ ਹੁਣ ਬਿਜ਼ਨਸ ਕਰਨਾ ਜਾਂ ਰਹਿਣਾ ਪਸੰਦ ਨਹੀਂ ਕਰਦੇ।
ਹਾਂਜੀ
ਸੋ ਉਹ ਇਸ ਝਾਤ ਦੇ ਵਿੱਚ ਰਹਿੰਦੇ ਆ ਕਿ ਅਗਰ ਸਾਨੂੰ ਵਿਜ਼ਟਰ ਵੀਜ਼ਾ ਮਿਲ ਗਿਆ, ਅਸੀਂ ਉੱਥੇ ਜਾ ਕੇ ਵਰਕ ਪਰਮਿਟ 'ਚ ਕਨਵਰਟ ਕਰਾ ਲਾਂਗੇ। ਇੱਥੇ ਮੈਂ ਇੱਕ ਗੱਲ ਉਹਨਾਂ ਨੂੰ ਕਲੀਅਰ ਕਰਨਾ ਚਾਹੁੰਦਾ, ਮੇਰੇ ਕੋਲ ਰੈਗੂਲਰ ਕੁਐਰੀਜ਼ ਆਉਂਦੀਆਂ ਜੀ, ਸਾਨੂੰ ਵਿਜ਼ਟਰ ਵੀਜ਼ਾ ਤੇ ਭੇਜ ਦਿਓ, ਅਸੀਂ ਉੱਥੇ ਵਰਕ ਤੇ ਕਨਵਰਟ ਕਰਵਾ ਦਿਓ।
ਹਾਂਜੀ।
ਇਹ ਨੋ ਡਾਊਟ ਕਿ ਇੱਦਾਂ ਹੁੰਦਾ ਰਿਹਾ ਹੈ ਐਂਡ ਹੋ ਵੀ ਰਿਹਾ ਹੈ, ਬਟ ਇਹ ਅਸੀਂ ਹੰਡਰਡ ਪਰਸੈਂਟ ਸ਼ੋਰਟੀ ਨਹੀਂ ਲੈ ਸਕਦੇ ਵੀ ਜਿਹਦੇ ਕੋਲ ਵਿਜ਼ਟਰ ਵੀਜ਼ਾ ਹੈ ਉਹਨੂੰ ਵਰਕ ਪਰਮਿਟ ਉੱਥੇ ਮਿਲੇਗਾ ਹੀ ਮਿਲੇਗਾ। ਉੱਥੇ ਵੀ ਇੰਟਰਵਿਊ ਹੁੰਦੀ ਹੈ, ਉੱਥੇ ਵੀ ਉਹ ਦੇਖਦੇ ਆ ਕਿ ਸਾਡੇ ਕਾਬਿਲ ਇਹ ਬੰਦਾ ਹੈਗਾ ਜਾਂ ਇਹਦੀ ਇੰਗਲਿਸ਼ ਪ੍ਰੋਫੀਸ਼ੀਐਂਸੀ ਅੱਛੀ ਹੈ ਤਾਂ ਇਹਨੂੰ ਇੱਥੇ ਰੱਖ ਲੈਂਦੇ ਆ, ਨਹੀਂ ਤਾਂ ਉਹ ਡਿਪੋਰਟ ਕਰਤਾ ਜਾਂਦਾ।
ਓਕੇ, ਠੀਕ ਹੈ sir. So sir, visitor visa ਲੈਣ ਦਾ ਸਭ ਤੋਂ ਤੁਸੀਂ ਈਜ਼ੀ ਮੈਥਡ ਕਿਹੜਾ ਮੰਨਦੇ ਹੋ ਕਿ ਵਿਜ਼ਟਰ ਵੀਜ਼ਾ ਲੱਗ ਜੇ? ਕਿਉਂਕਿ ਅੱਜ ਕੱਲ੍ਹ ਲੋਕ ਬਹੁਤ ਪੈਸੇ ਮੰਗ ਰਹੇ ਆ। ਮੇਰੀ ਕਾਫੀ ਬੰਦਿਆਂ ਨਾਲ ਗੱਲ ਹੋਈ, ਆਪਾਂ ਕਿਸੇ ਦਾ ਨਾਮ ਨਹੀਂ ਲੈਣਾ ਚਾਹਾਂਗੇ, ਉਹ ਵੀਹ ਵੀਹ ਲੱਖ ਰੁਪਏ ਤੱਕ ਵੀ ਵਿਜ਼ਟਰ ਵੀਜ਼ਾ ਦਾ ਮੰਗ ਰਹੇ ਆ ਜੀ।
ਸਰ, ਵੀਹ ਵੀਹ ਲੱਖ ਮੰਗ ਰਹੇ ਆ ਲੋਕੀ, ਚਾਲੀ ਚਾਲੀ ਲੱਖ ਖਰਚੇ ਨੂੰ ਤਿਆਰ ਬੈਠੇ ਆ। ਸਾਡੇ ਪੰਜਾਬ 'ਚ ਇਹ ਭੇਡ ਚਾਲ ਬਣੀ ਹੋਈ ਹੈ ਕਿ ਜਿੱਦਾਂ ਅੱਗੇ ਕੁਝ ਸਾਲ ਪਹਿਲਾਂ ਯੂਕੇ ਦਾ ਅਪਲਾਈ ਕੀਤਾ ਜਾਂਦਾ ਸੀ, ਜਿਹਦਾ ਵੀ ਪਾਸਪੋਰਟ ਬਣਦਾ ਸੀ ਉਹ ਯੂਕੇ ਆਪਣਾ ਅਪਲਾਈ ਕਰਕੇ ਜ਼ਰੂਰ ਦੇਖਦਾ ਸੀ।
ਅੱਛਾ ਜੀ। ਹਾਂਜੀ ਹਾਂਜੀ
ਹੁਣ Canada 'ਚ ਲੋਕਾਂ ਨੂੰ ਦੇਖ ਕੇ ਕਿ ਪੀ ਆਰ ਛੇਤੀ ਹੋ ਰਹੀ ਹੈ ਜਾਂ ਪੀ ਆਰ ਲੋਕ ਉੱਥੇ ਸੈਟਲ ਹੋ ਰਹੇ ਆ, ਸੋ ਹਰ ਪੰਜਾਬੀ ਦਾ ਇੱਕ ਧਿਆਨ Canada ਵੱਲ ਚੱਲ ਰਿਹਾ ਕਿ ਮੈਂ ਉੱਥੇ ਵਿਜ਼ਟਰ ਵੀਜ਼ਾ ਅਪਲਾਈ ਕਰਾਂ, ਚਾਹੇ ਪੈਸੇ ਜਿੰਨੇ ਮਰਜ਼ੀ ਲੱਗ ਜਾਣ।
ਹਾਂਜੀ
ਸੋ ਪੈਸੇ ਖਰਚਣ ਦੀ ਲੋੜ ਨਹੀਂ ਹੈ।
ਹਾਂਜੀ। ਅੱਛਾ ਜੀ।
ਵਿਜ਼ਟਰ ਵੀਜ਼ਾ 'ਚ ਸਿੰਪਲੀਫਿਕੇਸ਼ਨ ਤੁਹਾਡੀ ਕੀ ਹੈ ਕਿ ਅਗਰ ਤੁਸੀਂ ਆਪਣਾ ਜੋ ਵੀ ਤੁਹਾਡੇ ਡਾਕੂਮੈਂਟਸ ਹੈ, ਫਾਈਨੈਂਸ਼ੀਅਲਸ ਹੈ, ਉਹਨੂੰ ਮੁੱਖ ਰੱਖ ਕੇ ਤੁਸੀਂ ਅਪਲਾਈ ਕਰਦੇ ਹੋ, ਪ੍ਰੋਪਰ ਤਰੀਕੇ ਦੇ ਨਾਲ ਤੁਸੀਂ ਜਸਟੀਫਾਈ ਕਰਦੇ ਹੋ ਐਮਬੈਸੀ ਨੂੰ ਕਿ ਸਾਡੀ ਇੱਥੇ ਇਨਕਮ ਹੈ ਐਂਡ ਅਸੀਂ ਵਾਪਸ ਆਵਾਂਗੇ, ਤਾਂ ਵਿਜ਼ਟਰ ਵੀਜ਼ਾ ਮਿਲਣ 'ਚ ਕੋਈ
ਇੱਕ ਸਪਾਂਸਰ, ਸਰ, ਸਪਾਂਸਰ ਵੀ ਜ਼ਰੂਰੀ ਹੈ ਇਹਦੇ ਲਈ ਜੀ ਹੁਣ ਆਪਣੇ ਕੋਲੇ ਵਿਜ਼ਟਰ ਵੀਜ਼ਾ ਲਈ?
ਸਰ ਦੇਖੋ, ਹਰ ਕਿਸੇ ਦਾ ਰਿਲੇਟਿਵ ਉੱਥੇ ਹੈ ਨਹੀਂ ਹੈ ਜਾਂ ਉਹ ਉਹਨੂੰ ਸਪਾਂਸਰ ਕਰਦਾ ਹੈ ਕਿ ਨਹੀਂ ਕਰਦਾ। ਅਸੀਂ ਹੋਟਲ ਬੁਕਿੰਗ ਤੇ ਵੀ ਵੀਜ਼ਾਸ ਪ੍ਰਾਪਤ ਕੀਤੇ ਆ। ਸੋ ਅੱਜ ਦੇ ਟ੍ਰੈਂਡ ਦੇ ਵਿੱਚ ਮੈਂ ਇਹ ਜ਼ਰੂਰ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਕੋਈ ਕੰਸਲਟੈਂਟ ਆ ਗੁੰਮਰਾਹ ਕਰਦੇ ਜੀ, ਤੁਸੀਂ ਵਿਸਾਖੀ ਦੇਖਣ Canada ਚਲੇ ਜਾਓ ਜਾਂ ਕ੍ਰਿਸਮਸ ਦੇਖਣ Canada ਚਲੇ ਜਾਓ।
ਅੱਛਾ ਜੀ। ਹਾਂਜੀ ਹਾਂਜੀ, ਕ੍ਰਿਸਮਸ ਤੇ ਚਲੇ ਜਾਓ।
ਆਪਣੇ ਗੁਰਪੁਰਬ ਤੇ ਭਾਵੇਂ ਬੰਦਾ ਗੁਰਦੁਆਰੇ ਕਦੀ ਜਾਵੇ ਨਾ ਜਾਵੇ, ਉਹਨੂੰ ਕ੍ਰਿਸਮਸ ਤੇ ਕਿਹਾ ਜਾਂਦਾ ਕਿ ਤੂੰ Canada ਵਿਜ਼ਿਟ ਕਰ।
ਸਹੀ ਗੱਲ ਹੈ। ਹਾਂਜੀ ਹਾਂਜੀ, ਬਿਲਕੁਲ ਜੀ,
ਸੋ ਇਹ ਚੀਜ਼ਾਂ ਦੀ ਐਮਬੈਸੀਆਂ ਬਹੁਤ ਸਿਆਣੀਆਂ ਬੈਠੀਆਂ, ਉਹ ਇਹ ਦੇਖਦੀਆਂ ਕਿ ਅਗਰ ਤੁਸੀਂ ਘੁੰਮਣ ਜਾ ਰਹੇ ਹੋ, ਤੁਸੀਂ ਪਹਿਲਾਂ ਕਿੰਨੀਆਂ ਕੁ ਕੰਟਰੀਆਂ ਘੁੰਮੇ, ਠੀਕ ਹੈ।
ਬਿਲਕੁਲ ਜੀ।
ਸੋ ਇੱਕ ਟਰੈਵਲ ਹਿਸਟਰੀ ਅਗਰ ਤੁਹਾਡੀ ਹੈ ਤਾਂ ਤੁਹਾਡੇ ਵੀਜ਼ਾ ਲੱਗਣ ਦੇ ਚਾਂਸ ਜ਼ਿਆਦਾ ਵੱਧ ਜਾਂਦੇ, ਅਗਰ ਐਂਡ ਪ੍ਰੋਪਰ ਤਰੀਕੇ ਦੇ ਨਾਲ ਜੇ ਫਾਈਲਿੰਗ ਕੀਤੀ ਗਈ।
ਸੋ ਸਰ ਨੇ ਜਿਵੇਂ ਬਹੁਤ ਵਧੀਆ ਗਾਈਡ ਕੀਤਾ, ਮੈਨੂੰ ਬੜੀ ਖੁਸ਼ੀ ਹੋਈ। ਸਰ, ਤੁਸੀਂ ਬਹੁਤ ਜਿਹੜੀਆਂ ਦਿਲ ਤੋਂ ਗੱਲਾਂ ਕੀਤੀਆਂ, ਸਾਫ਼ ਗੱਲਾਂ ਕੀਤੀਆਂ, ਕਿਸੇ ਵੀ ਤਰ੍ਹਾਂ ਦੀ ਉਹ ਨਹੀਂ ਸ਼ੋਸ਼ੇਬਾਜ਼ੀ ਨਹੀਂ ਕਿ ਐਂ ਕਰ ਦਾਂਗੇ ਅਸੀਂ, ਉਹ ਕਰ ਦਾਂਗੇ। ਸੋ ਮੈਨੂੰ ਪਰਸਨਲੀ ਬੜੀ ਖੁਸ਼ੀ ਹੋਈ। ਸੋ ਦੋਸਤੋ, ਜੇਕਰ ਤੁਸੀਂ ਬੈਂਚਮਾਰਕ ਅਬਰੋਡ ਦਾ ਜਿਹੜਾ ਆਫਿਸ ਆਫ ਵਿਜ਼ਿਟ ਕਰਨਾ ਚਾਹੁੰਦੇ ਹੋ, ਸਰ ਨੂੰ ਪਰਸਨਲੀ ਮਿਲਣਾ ਚਾਹੁੰਦੇ ਹੋ, ਤਾਂ ਇੱਥੇ ਤੁਸੀਂ ਚੰਡੀਗੜ੍ਹ ਆ ਕੇ ਮਿਲ ਸਕਦੇ ਹੋ। ਇਹਨਾਂ ਦਾ ਅਸੀਂ ਕੰਟੈਕਟ ਨੰਬਰ ਤੇ ਐਡਰੈਸ ਇੱਥੇ ਤੁਸੀਂ ਦੇਖ ਸਕਦੇ ਹੋ ਨੀਚੇ ਦਿੱਤਾ। ਤੁਸੀਂ ਇਹਨਾਂ ਨਾਲ ਇੱਕ ਵਾਰ ਜ਼ਰੂਰ ਸੰਪਰਕ ਕਰੋ। ਵੀਜ਼ਾ ਲਵਾਉਣਾ ਜਾਂ ਨਾ ਲਵਾਉਣਾ ਤੁਹਾਡੀ ਮਰਜ਼ੀ ਆ, ਪਰ ਇੱਕ ਵਾਰ ਸਹੀ ਏਜੰਟ ਤੋਂ ਸਲਾਹ ਲੈਣੀ ਮੇਰੇ ਅਕੋਰਡਿੰਗ ਬਹੁਤ ਜ਼ਰੂਰੀ ਆ। ਸੋ ਸਰ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡੇ ਬਹੁਤ ਬਹੁਤ ਧੰਨਵਾਦੀ ਆ ਜੀ।
ਧੰਨਵਾਦ ਬਰਾੜ ਸਾਹਿਬ। ਮੈਂ ਇੱਕ ਗੱਲ ਹੋਰ ਐਡ ਕਰਨਾ ਚਾਹਾਂਗਾ, ਤੁਸੀਂ ਚੰਡੀਗੜ੍ਹ ਦੀ ਗੱਲ ਕੀਤੀ, ਮੇਰਾ ਜਲੰਧਰ ਵੀ ਆਫਿਸ ਹੈ, ਤੁਸੀਂ ਉੱਥੇ ਵੀ ਅਪਾਇੰਟਮੈਂਟ ਲੈ ਕੇ ਮੈਨੂੰ ਮਿਲ ਸਕਦੇ ਹੋ।
ਜਲੰਧਰ ਵੀ ਆਫਿਸ ਆ, ਬਿਲਕੁਲ ਜੀ। ਹਾਂਜੀ
ਐਂਡ ਸਾਡੀ ਮਿਲਣ ਦੀ ਕੋਈ ਫੀਸ ਨਹੀਂ ਹੈ, ਬਟ ਤੁਹਾਨੂੰ ਸੱਚੀ ਤੇ ਸੁੱਚੀ ਸਲਾਹ ਦੇਣ ਲਈ ਅਸੀਂ ਹਮੇਸ਼ਾ ਉਸ ਚੀਜ਼ ਲਈ ਵਚਨਬੱਧ ਰਹਾਂਗੇ।
ਹਾਂਜੀ ਹਾਂਜੀ,
ਐਂਡ ਅਸੀਂ ਆਸ ਕਰਦੇ ਹਾਂ ਕਿ ਤੁਹਾਡੀ ਜੋ ਵੀ ਮਨੋਕਾਮਨਾ ਹੈ ਕਿਸੇ ਵੀ ਕੰਟਰੀ ਨੂੰ ਲੈ ਕੇ ਸੈਟਲ ਹੋਣ ਦੀ ਹੋਏ, ਪੜ੍ਹਨ ਦੀ ਹੋਏ, ਤਾਂ ਉਹ ਜ਼ਰੂਰ ਪੂਰੀ ਹੋਵੇ।
ਜ਼ਰੂਰ ਪੂਰੀ ਹੋ। ਸੋ ਦੋਸਤੋ, ਮੈਂ ਤੁਹਾਨੂੰ ਇੱਕ ਵਾਰੀ ਦੱਸ ਦੇਵਾਂ ਕਿ ਜੇ ਤੁਸੀਂ ਜੇਕਰ U S A, Canada, Japan, U K, Australia the study visa, P R ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਲਾਹ ਲੈਣੀ ਚਾਹੁੰਦੇ ਹੋ, ਤਾਂ ਤੁਸੀਂ ਬੈਂਚਮਾਰਕ ਅਬਰੋਡ ਚੰਡੀਗੜ੍ਹ ਆਫਿਸ ਜਾਂ ਜਲੰਧਰ ਇੱਕ ਵਾਰ ਵਿਜ਼ਿਟ ਕਰ ਸਕਦੇ ਹੋ ਤੇ ਪੂਰੀ ਸਲਾਹ ਤੁਹਾਨੂੰ ਵਧੀਆ ਮਿਲੂਗੀ, ਮੈਨੂੰ ਉਮੀਦ ਆ। ਸੋ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ। ਸਰ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਤੇ ਦੋਸਤੋ, ਕਿਸੇ ਹੋਰ ਵੀਡੀਓ ਨਾਲ ਮਿਲਦੇ ਹਾਂ। ਇਸ ਵੀਡੀਓ ਵਿੱਚ ਇੰਨਾ ਹੀ ਤੇ ਅੰਤ ਵਿੱਚ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਆਪਣੀ ਇਸ ਵੀਡੀਓ ਬਾਰੇ ਰਾਏ ਜ਼ਰੂਰ ਦਿਓ। ਜੇਕਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ ਤਾਂ ਤੁਸੀਂ ਕਮੈਂਟ ਵਿੱਚ ਪੁੱਛ ਸਕਦੇ ਹੋ, ਅਸੀਂ ਤੁਹਾਡਾ ਜਲਦੀ ਤੋਂ ਜਲਦੀ ਰਿਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਦੋਸਤੋ, ਅੰਤ ਵਿੱਚ ਇੱਕ ਰਿਕੁਐਸਟ ਹੋਰ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਜੀ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਮੈਂ ਅੱਗੇ ਵੀ ਲੈ ਕੇ ਆਉਂਦਾ ਰਹੂੰਗਾ। ਇੰਨੇ ਸ਼ਬਦ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।